ਸੰਜੋਗ ਵਿਜੋਗ ਦੁਇ ਕਾਰ ਚਲਾਵੈ ਲੇਖੇ ਆਵੇ ਭਾਗ।
ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਇੱਕੋ ਜਿਹਾ ਹੋਊਗਾ, ਹੁਕਮ ਹੈ ਨਾ, ਹੁਕਮ ਨਾਲ ਚੱਲਦਾ।
ਦੋਈ
ਸੰਜੋਗ ਵਿਜੋਗ ਦੋਏ ਕਾਰ ਚਲਾ, ਦੋ ਕਾਰਨ ਨੇ ਉਹਦੀਆਂ, ਦੋ ਕੰਮ ਨੇ, ਦੋਏ ਕੰਮ ਨੇ, ਸੰਜੋਗ ਔਰ ਵਿਜੋਗ। ਸਰੀਰ ਨਾਲ ਜੋੜਨਾ, ਸਰੀਰ ਤੋਂ ਵੱਖਰਾ ਕਰਨਾ। ਜੰਮਣ ਮਰਨ, ਸੰਜੋਗ ਵਿਜੋਗ ਕੀ ਹੈ? ਜੰਮਣ ਮਰਨ। ਮਾਇਆ ਨਾਲ ਆਤਮਾ ਨੂੰ ਜੋੜਨਾ ਸੰਜੋਗ ਹੈ, ਮਾਇਆ ਨੂੰ ਵੱਖਰਾ ਕਰਨਾ ਵਿਜੋਗ ਹੈ। ਦੋਏ ਕੰਮ ਉਹਦੇ ਉਹ ਆਪ ਚਲਾ ਰਿਹਾ, ਹੁਕਮ ਨਾਲ ਚੱਲਦੇ। ਕੋਈ ਕੰਮ ਨੇ ਸੰਜੋਗ ਸਰੀਰ ਨਾਲ ਜੋੜ ਦਿੱਤਾ। ਸੱਠ ਕਠੋਰ ਕੁਚੀਲ ਕੋ ਗਿਆਨੀ। ਹੁਣ ਕਿੱਥੇ ਜੋੜ ਲਾਇਆ ਉਹਨੇ ਸੰਜੋਗ? ਕੋਈ ਡਾਕਟਰ ਦੱਸ ਦੇਣ ਜੋੜ ਕਿੱਥੇ। ਆਤਮਾ ਦਾ ਸਰੀਰ ਦਾ ਜੋੜ ਲੱਭ ਲੈਣ ਕਿੱਥੇ, ਲੱਭ ਕੇ ਦਿਖਾਉਣ ਡਾਕਟਰ ਕਿੱਥੇ ਜੋੜ। ਕੋਈ ਹੋਰ ਲੱਭ ਲਵੇ, ਇੰਜੀਨੀਅਰ ਲੱਭ ਲਵੇ ਕੋਈ ਵੀ ਜੋੜ ਕਿੱਥੇ ਹੈ ਇਹਦਾ, ਰੜਕਾ ਕੇ ਦੇਖ ਲੈਣ, ਨਹੀਂ ਲੱਭਦਾ। ਹੈ ਵੀ ਆਤਮਾ ਵਿੱਚ, ਪਤਾ ਵੀ ਨਹੀਂ ਲੱਗਦਾ। ਆ ਪਤਾ ਜਿੰਨਾ ਚਿਰ ਬੋਲਦਾ ਹੈ, ਦਿਲ ਧੜਕਦਾ ਹੈ, ਇਹ ਸਿੰਪਟਮ ਨੇ, ਇਹਨਾਂ ਤੋਂ ਹੀ ਪਤਾ ਲੱਗਦਾ ਹੈ। ਕਈ ਵਾਰ ਜਿਉਂਦਾ ਹੁੰਦਾ, ਡਾਕਟਰ ਡਿਕਲੇਅਰ ਕਰ ਦਿੰਦੇ ਮਰ ਗਿਆ ਹੁਣ, ਕੋਮੇ 'ਚ ਹੁੰਦਾ ਹੈ ਜਾਂ ਜਾਂ ਦਿਲ ਅੰਦਰੋਂ ਧੜਕਦਾ ਹੁੰਦਾ ਹੈ ਬਹੁਤ ਡੂੰਘਾ, ਡਾਕਟਰ ਨੂੰ ਮਹਿਸੂਸ ਨਹੀਂ ਹੁੰਦਾ। ਉਹਦਾ ਉਹਨੂੰ ਤਾਂ ਆਪਣੇ ਦੇਖਣਾ ਉਹਨੇ ਹਿਸਾਬ, ਉਹਨੂੰ ਲੱਗਦਾ ਵੀ ਨਹੀਂ ਹੈਗਾ ਹੁਣ, ਕਹਿ ਦਿੰਦੇ ਨੇ ਵੀ ਹੈ। ਕਈ ਵਾਰ ਕਹੇ ਹੋਏ ਲੋਕ ਜਿਉਂਦੇ ਹੁੰਦੇ ਨੇ। ਹੁਣ ਉਹਦੇ ਕੋਲ ਤਾਂ ਆਪਣੇ ਇੰਸਟਰੂਮੈਂਟ ਨੇ, ਉਹਦੇ ਨਹੀਂ ਦੇਖਣਾ ਉਹਨੇ, ਉਹ ਤਾਂ ਦੇਖ ਨਹੀਂ ਸਕਦਾ ਵਿੱਚ ਹੈ ਕਿ ਨਹੀਂ ਹੈ। ਉਹ ਆਪਣੇ ਇੰਸਟਰੂਮੈਂਟਾਂ ਦੇ ਆਸਰੇ ਜੋ ਕੁਛ ਕਰ ਰਹੇ ਨੇ ਕਰ ਰਹੇ, ਜਿਨ੍ਹਾਂ ਕੋਲੋਂ ਕੋਲ ਗਿਆਨ ਹੈ ਉਹਦੇ ਹਿਸਾਬ ਨਾਲ ਦੱਸ ਦਿੰਦੇ ਨੇ। ਸੰਜੋਗ ਵਿਜੋਗ ਦੋਇ ਕਾਰ ਚਲਾਵੇ, ਦੋਏ ਕੰਮ ਕਾਰ ਉਹਦੇ ਹੱਥ ਨੇ ਕਾਰਾਂ, ਸੰਜੋਗ ਔਰ ਵਿਜੋਗ, ਸਰੀਰ ਨਾਲ ਜੋੜਨਾ ਔਰ ਸਰੀਰ ਨਾਲ ਜੁਦਾ ਕਰਨਾ। ਜੰਮਣ ਮਰਨ, ਜੰਮਣ ਮਰਨਾ ਹੁਕਮ ਹੈ ਨਾ, ਭਾਣੇ ਆਵੇ ਜਾਏ,
ਲੇਖੇ ਆਵੇ ਭਾਗ।
ਲੇਖਾ ਆਵੇ ਭਾਗ। ਹੁਣ ਜਿਹੜਾ ਲੇਖਾ ਇਹ ਲਿਖਦਾ ਹੈ ਜੀਵ, ਇਹਦਾ ਭਾਗ ਉਹਦੇ ਤੇ ਨਿਰਭਰ ਕਰਦਾ।
ਭਾਗੈ ਪਰਮੇਸ਼ਰ ਨਹੀਂ ਦੇ ਰਿਹਾ ਕਿਸੇ ਨੂੰ, ਬਿਲਕੁਲ ਉਹਦਾ ਭਾਗੇ ਦੇ ਵਿੱਚ ਕੋਈ ਦਖਲ ਨਹੀਂ। ਜਿਹੜੇ ਲੋਕ ਕਹਿੰਦੇ ਨੇ ਉਹ ਭਾਗ ਲਿਖਦਾ, ਬਿਲਕੁਲ ਗਲਤ, ਆਪਣਾ ਭਾਗ ਆਪ ਲਿਖਦਾ। ਇਹ ਲੇਖਾ ਕਿਹਾ ਜਾ ਲਿਖਦਾ? ਜੇ ਤਾਂ ਆਪਣੀ ਪਟੀਆ ਤੇ ਸ੍ਰੀ ਗੋਪਾਲ ਲਿਖਾਉਂਦਾ ਜਾਂ ਲਿਖਦਾ, ਜੇ ਤਾਂ ਹਿਰਦੇ 'ਚ ਲਿਖਦਾ ਨਾਮ, ਤਾਂ ਤਾਂ ਭਾਗ ਵਡਭਾਗੀ ਹੋ ਜਾਂਦਾ। ਜੇ ਤਾਂ ਹਿਰਦਾ ਕਰ ਲੈਂਦਾ ਸੁੱਚਾ ਸੱਚਾ, ਫਿਰ ਤਾਂ ਹੋ ਗਿਆ ਵਡਭਾਗੀ। ਨਹੀਂ ਤਾਂ ਝੂਠੇ ਆਵੇ ਝੂਠੇ ਜਾਏ ਝੂਠੇ ਮਰੇ ਅਭਾਗੇ। ਆਉਂਦਾ ਤਾਂ ਜ਼ਰੂਰ ਝੂਠਾ ਹੀ ਹੈ। ਜੋ ਜੀਵ ਆਉਂਦਾ ਝੂਠਾ ਆਉਂਦਾ, ਥੋੜੀ ਬਹੁਤ ਝੂਠ ਜ਼ਰੂਰ ਹੁੰਦੀ ਹੈ, ਚਾਹੇ ਕੋਈ ਵੀ ਹੋਵੇ। ਬਚਿਆ ਹੋਇਆ ਕੋਈ ਪੀਰ ਗੁਰੂ ਕੋਈ ਵੀ ਨਹੀਂ ਇਹਦੇ, ਕਿਉਂਕਿ ਪੰਕਤੀ ਸਾਫ਼ ਹੈ,
ਝੂਠੇ ਹੋ।
ਝੂਠੇ ਆਵੇ। ਕਬੀਰ ਦੀ ਪੰਕਤੀ ਆਪਣੇ ਆਪ ਨੂੰ ਵੀ ਕਹਿ ਰਿਹਾ, ਜਿੰਨੇ ਜਨਮ ਲੈਂਦੇ ਨੇ ਸਭ ਝੂਠੇ ਨੇ, ਮਾਇਆ ਨਾਲ ਜੋ ਜੁੜਦੇ ਨੇ। ਝੂਠ ਬਿਨਾਂ ਮਾਇਆ ਨਾਲ ਜੁੜੇ ਨਹੀਂ ਸਕਦਾ, ਮਾਇਆ ਝੂਠੀ ਹੈ ਨਾ, ਉਹ ਜਿੰਨੀ ਝੂਠ ਹੈ ਉਹੀ ਮਾਇਆ ਨਾਲ ਜੁੜਦੀ ਹੈ। ਜਦ ਸੱਚਾ ਹੋ ਜਾਂਦਾ ਫਿਰ ਤਾਂ ਮਾਇਆ ਨਾਲ ਜੁੜੇ ਨਹੀਂ ਸਕਦਾ। ਰਬੜ ਨਾਲ ਰਬੜ ਨਹੀਂ ਜੁੜਦੀ ਜਿੰਨੇ ਚਿਰ ਸੋਲੂਸ਼ਨ ਵਿਚਾਲੇ ਨਾ ਲੱਗਿਆ ਹੋਵੇ। ਸੋਲੂਸ਼ਨ ਚਾਹੀਦਾ ਫਿਰ ਜੁੜਦੀ ਹੈ, ਨਹੀਂ ਜੁੜਦੀ ਹੋਈ ਨਹੀਂ। ਉਹ ਜਿਹੜਾ ਹੈ ਮਾਇਆ ਦਾ ਉਹ ਜੋੜਦਾ ਇਹਨੂੰ। ਮਨ ਨੂੰ ਮੋਹ ਹੈ, ਸੋਲੂਸ਼ਨ ਹੈ, ਮਾਇਆ ਨਾਲ ਜੁੜ ਜਾਂਦਾ। ਜਦੋਂ ਸੋਲੂਸ਼ਨ ਲੈ ਗਿਆ ਨਾਮ ਨਾਲ ਨਾ ਮੋਹ ਦਾ, ਮਾਇਆ ਆਪੇ ਹੀ ਛੱਡ ਦਿੰਦਾ, ਫਿਰ ਨਹੀਂ ਛੱਡਦਾ, ਫਿਰ ਨਹੀਂ ਮਾਇਆ ਨਾਲ ਜੁੜਦਾ, ਫਿਰ ਜੁੜੇ ਨਹੀਂ ਸਕਦਾ। ਸੋਲੂਸ਼ਨ ਹੀ ਨਹੀਂ ਲੱਗਿਆ, ਜੁੜੇ ਕਿਵੇਂ? ਜੋੜਦਾ ਤਾਂ ਸੋਲੂਸ਼ਨ ਹੈ ਵਿਚਾਲੇ, ਜੋੜਨ ਵਾਲੀ ਕੋਈ ਚੀਜ਼ ਹੈ ਇਹਨੂੰ ਮਾਇਆ ਦੀ। ਰਬੜਾਂ ਦੋ ਨੇ, ਸੋਲੂਸ਼ਨ ਲਾ ਕੇ ਜੋੜ ਦਿੰਦੇ ਨੇ, ਸੋਲੂਸ਼ਨ ਨਾ ਲਾ ਦੇਖਾ ਭਲਾ ਜੁੜ ਜਵੇ। ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾ, ਉਹ ਲੱਭ ਜਿਹੜਾ ਲੋਭ ਦਾ ਰੰਗ ਹੈ ਨਾ, ਉਹ ਸੋਲੂਸ਼ਨ ਹੈ। ਲੇਖੇ ਆਵੇ ਭਾਗ, ਬਹੁਤ ਇੰਪੋਰਟੈਂਟ ਗੱਲ ਹੈ। ਭਾਗ ਬਿਲਕੁਲ ਪਰਮੇਸ਼ਰ ਨਹੀਂ ਇਹਨੂੰ ਲਾਉਂਦਾ, ਫਿਰ ਤਾਂ ਸਾਰਾ ਕਸੂਰ ਉਹਦਾ ਹੀ ਹੋ ਗਿਆ, ਫਿਰ ਇਹਦਾ ਕਾਹਦਾ ਭਾਗ ਹੋਇਆ? ਭਾਗ ਇਹਦਾ ਆਪਣਾ, ਇਹਦੀ ਆਪਣੀ ਸੋਚ ਤੇ ਨਿਰਭਰ ਕਰਦਾ, ਸੋਚ ਤੇ।
ਇਹਦੀ ਸੋਚ ਕਿਹੋ ਜਿਹੀ ਹੈ? ਜੇ ਤਾਂ ਗੁਰੂ ਵਾਲੀ ਸੋਚ ਹੈ, Gurmatt ਵਾਲੀ ਸੋਚ ਹੈ, ਫਿਰ ਤਾਂ ਬੜਭਾਗੀ ਹੈ। ਗੁਰਮੁਖ ਵਾਲੀ ਸੋਚ ਹੈ, ਬੜਭਾਗੀ ਹੈ। ਮਨਮੁਖ ਵਾਲੀ ਸੋਚ ਹੈ, ਜੇ ਤਾਂ ਪੁੰਨ ਪਾਪ ਨੂੰ ਮੰਨਦਾ ਰਿਹਾ, ਪੁੰਨ ਪਾਪ ਲਿਖਦਾ ਰਿਹਾ, ਫਿਰ ਤਾਂ ਦੂਆ ਜਨਮ ਹੋਊਗਾ ਹੀ ਹੋਊ,
ਸਭ ਧਰਮ ਹੋਏ ਨੇ।
ਫਿਰ ਤਾਂ ਸਵਾਲ ਨਹੀਂ ਪੈਦਾ ਹੁੰਦਾ। ਜੇ ਪੁੰਨ ਪਾਪ ਸਮਝਿਆ ਵੀ ਮੇਰੇ ਵੱਸ ਨਹੀਂ ਹੈਗਾ, ਗੁਰੂ ਦੀ ਗੱਲ ਮੰਨ ਗਿਆ, ਫੇਰ ਜਨਮ, ਫਿਰ ਬੜਭਾਗੀ ਹੈ, ਫਿਰ ਜਨਮ ਕਾਹਦੇ ਹੋਊ? ਇਹਦਾ ਜਿਹੜਾ ਲੇਖਾ ਹੈ, ਲੇਖਾ ਦੋ ਪ੍ਰਕਾਰ ਦਾ ਹੀ ਹੈ। ਹਿਰਦੇ ਹੀ ਲਿਖ ਲਿਓ ਨਹੀਂ ਕਹਿੰਦੇ, ਕਲਮ ਮਸਵਾਣੀ ਕਾਗਜ਼ ਨੂੰ ਛੱਡੋ ਪਰੇ, ਹਿਰਦੇ ਹੀ ਲਿਖ ਲਿਓ ਜਿਹੜਾ ਕੋ ਲਿਖਣਾ ਹੈ। ਗੁਰਬਾਣੀ ਦਾ ਅੱਖਰ ਅੱਖਰ ਹਿਰਦੇ 'ਚ ਲਿਖ ਹੁੰਦਾ ਹੈ। ਗੁਰਬਾਣੀ ਦਾ ਗਿਆਨ ਸਾਰਾ ਹਿਰਦੇ 'ਚ ਲਿਖਿਆ ਹੋਇਆ ਹੀ ਹੈ। ਲਿਖੇ ਤੇ ਬਿਨਾਂ ਯਾਦ ਨਹੀਂ ਰਹਿੰਦਾ, ਯਾਦ ਰਹੇ ਜੋ ਲਿਖੇ ਤੇ ਬਿਨਾਂ, ਜੋ ਲਿਖਿਆ ਉਹੀ ਯਾਦ ਹੈ। ਜਿਨ੍ਹਾਂ ਨੇ ਲਿਖਿਆ ਨਹੀਂ, ਕੁਝ ਮੰਨਿਆ ਨਹੀਂ, ਉਹਨਾਂ ਦੇ ਯਾਦ ਵੀ ਕੁਝ ਨਹੀਂ ਹੈ। ਅਸਰੇ ਲਿਖਿਆ ਹੋਇਆ, ਅਸਰੇ ਲਿਖਿਆ ਹੋਇਆ, ਜੇ ਲਿਖਿਆ ਨਹੀਂ ਉਹਦਾ ਅਸਰ ਹੀ ਨਹੀਂ ਹੈ। ਕਿਸੇ ਨੇ ਪੁੰਨ ਪਾਪ ਲਿਖਿਆ ਹੋਇਆ ਆਪਣੇ ਅੰਦਰ, ਕਿਸੇ ਨੇ ਮੰਨਿਆ ਵੀ ਪੁੰਨ ਪਾਪ ਸਾਡੇ ਹੱਥ 'ਚ ਕਿਵੇਂ ਹੋ ਸਕਦਾ, ਅਸੀਂ ਤਾਂ ਉਹੀ ਕੀਤਾ, ਸਾਤੇ ਹੋਇਆ ਉਹ ਹੈ ਜਿਹੜਾ ਉਹਨੂੰ ਮਨਜ਼ੂਰ ਸੀ। ਹਾਂ, ਜਿਹੜਾ ਅਸੀਂ ਸੋਚਿਆ ਸੀ ਹੋਇਆ ਨਹੀਂ, ਉਹ ਪਾਪ। ਇਸ ਕਰਕੇ ਸੋਚਣਾ ਬੰਦ ਕਰਨਾ ਹੈ। ਜੋ ਸੋਚਿਆ ਸੀ ਹੋਇਆ ਨਹੀਂ, ਉਹ ਤਾਂ ਸੀ ਪਾਪ ਗਲਤ। ਜੋ ਸੋਚਿਆ ਹੋਇਆ ਹੋ ਗਿਆ, ਉਹ ਤਾਂ ਉਹਨੇ ਵੀ ਇਹੀ ਸੋਚਿਆ ਸੀ ਵੀ ਆਹ ਕਰਾਉਣਾ ਹੈ, ਤੇ ਉਹ ਨਹੀਂ ਪਾਪ ਹੈ। ਜੋ ਸੋਚਿਆ ਸੀ ਹੋਇਆ ਨਹੀਂ ਨਾ, ਉੱਥੇ ਹੀ ਟਕਰਾਅ ਹੋਇਆ ਉਹਦੇ ਨਾਲ, ਹੁਕਮ ਨਾਲ ਟਕਰਾਅ ਉੱਥੇ ਹੀ ਹੋਇਆ, ਉੱਥੇ ਹੀ ਚੋਟ ਵੱਜੀ ਹੈ, ਹੁਕਮ ਦੇ ਵਿੱਚ ਨਾ ਟਕਰਿਆ ਜਾ। ਐਕਸੀਡੈਂਟ ਉਹ ਹੀ ਕੀਤੇ ਨੇ, ਜਿੰਨੇ ਐਕਸੀਡੈਂਟ ਨੇ ਕੀਤੇ ਨੇ ਉਹਨੇ ਦਾਗ ਪੈ ਗਏ। ਹਰ ਐਕਸੀਡੈਂਟ ਤੇ ਗੱਡੀ ਦਾਗ ਪੈ ਜਾਂਦਾ ਨਾ, ਤਾਂ ਪੈਣਾ ਹੀ ਹੈ, ਚਿੱਬ ਤਾਂ ਉੱਥੇ ਪੈਣਾ ਹੀ ਹੈ। ਇਹ ਦਾਗ ਪਏ ਨੇ ਇਹਦੇ ਤੇ, ਤਾਂ ਕਾਲਾ ਸਿਆਹ ਹੋਇਆ ਪਿਆ।
ਆਵੇ ਲੇਖੇ ਆਵੇ ਭਾਗ, ਲੇਖੇ ਆਵੇ ਭਾਗ, ਆਵੇ
ਭਾਗ ਜਿਹੜਾ ਇਹਦਾ ਇਹਨੂੰ ਪ੍ਰਾਪਤੀ ਹੈ।
ਆਵੇ ਦਾ
ਓਹੋ, ਇਹਨੂੰ ਭਾਗ ਦੀ ਪ੍ਰਾਪਤੀ ਹੈ ਜਿਹੜੀ
ਲੇਖੇ ਕਰਕੇ ਜਨਮ
ਲੇਖੇ ਕਰਕੇ ਹੀ ਹੈ।
ਭਾਗ ਕੀ
ਵੱਡੇ ਭਾਗ ਜਾਂ ਛੋਟੇ ਭਾਗ
ਹਿੱਸਾ
ਨਹੀਂ, ਨਹੀਂ ਹਿੱਸਾ ਨਾ ਤੁਸੀਂ ਬੜ ਭਾਗੀ ਆ, ਭਾਗੇ ਦੀ ਸੈਂਸ ਵਿੱਚ ਲਓ।
ਦੋ ਸੈਂਸ ਨੇ ਨਾ, ਜਿਹਨੂੰ ਕਰਮ ਨਹੀਂ ਲਿਖਿਆ ਭਾਗ ਲਿਖਿਆ, ਬਸ ਇਹ ਕਰਮ ਨੂੰ ਨਹੀਂ ਮੰਨਦੀ, ਕਰਮ ਨਹੀਂ ਲਿਖਿਆ। ਉਹ ਕਹਿੰਦੇ ਨੇ ਕਰਮਾਂ ਦਾ ਫਲ ਹੈ, ਇਹ ਕਹਿੰਦੇ ਨੇ ਭਾਗ ਦਾ ਫਲ ਹੈ, ਭਾਗਾਂ ਦਾ ਫਲ ਹੈ। ਭਾਗ ਔਰ ਕਰਮ 'ਚ ਫਰਕ ਹੈ। ਕਰਮ ਤਾਂ ਜੋ ਸਰੀਰ ਨਾਲ ਕੀਤਾ ਉਹ ਹੈ, ਭਾਗ ਦੇਖਣਾ ਪਊ ਭਾਗ ਕੀ ਹੈ। ਭਾਗ ਜੋ ਸਰੀਰ ਨਾਲ ਕੀਤਾ ਉਹ ਨਹੀਂ ਹੁੰਦਾ। ਇਹ ਇੰਪੋਰਟੈਂਟ ਗੱਲ ਹੈ ਵਿੱਚ। ਕਰਮ ਤਾਂ ਜੋ ਸਰੀਰ ਨਾਲ ਕੀਤਾ ਉਹ ਹੈ। ਕਰਮ ਦੀ ਜਗ੍ਹਾ ਗੁਰਬਾਣੀ ਭਾਗ ਨੂੰ ਕਿਉਂ ਮੰਨਦੀ ਹੈ, ਕਰਮ ਨੂੰ ਕਿਉਂ ਨਹੀਂ ਮੰਨਦੀ? ਗਹਿਰਾਈ ਨਾਲ ਗੱਲ ਦੇਖਣ ਵਾਲੀ ਇਹ। ਭਾਗ ਉਹ ਹੈ, ਉਹ ਭਾਗ ਸਾਡੇ ਸੋਚ ਦਾ ਜਿਹੜਾ ਹੋਇਆ ਨਹੀਂ, ਸੋਚਿਆ ਸੀ ਅਸੀਂ ਲੇਕਿਨ ਸਿਰੇ ਨਹੀਂ ਚੜਿਆ। ਉਹ ਹਿੱਸਾ ਸਾਡੀ ਸੋਚ ਦਾ ਜਿਹੜਾ ਤਾਂ ਹੋ ਗਿਆ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਮਾਫ ਹੈ। ਜਿਹੜੀਆਂ ਗੱਲਾਂ ਹੋਈਆਂ ਨਹੀਂ ਉਹ ਨਹੀਂ ਮਾਫ ਹੋਣ। ਕਿਉਂ ਸੋਚਿਆ ਤੈਂ, ਕਿਉਂ ਸੋਚਿਆ ਗਲਤ? ਗਲਤ ਸੋਚਣਾ ਮਿਲਟਰੀ ਚ ਅਪਰਾਧ, ਚਾਹੇ ਕੋਈ ਅਫਸਰ ਸੋਚੇ। ਕਾਨੂੰਨ ਤੋਂ ਖਿਲਾਫ ਸੋਚਣਾ ਅਪਰਾਧ ਹੈ, ਇੱਥੇ ਵੀ ਅਪਰਾਧ ਹੈ। ਹੁਕਮ ਤੋਂ ਖਿਲਾਫ ਸੋਚਣਾ ਅਪਰਾਧ ਹੈ, ਪਰਮੇਸ਼ਰ ਦੇ ਹੁਕਮ ਤੋਂ ਸੋਚਣਾ ਖਿਲਾਫ ਸੋਚਣਾ ਵੀ ਅਪਰਾਧ ਹੈ। ਕਰਨਾ ਤਾਂ ਇੱਕ ਪਾਸੇ ਰਿਹਾ। ਪਲੈਨਿੰਗ ਬਣਾਉਣਾ ਸੋਚਣਾ ਹੀ ਹੁੰਦਾ ਹੈ। ਸੋਚ ਪਲੈਨਿੰਗ ਬਣਾਉਣਾ ਸੋਚਣਾ ਹੀ ਹੈ। ਸਿਰੇ ਦਾ ਜਾਚਣ ਨੂੰ ਜਾਚਣ ਨੂੰ ਪਹਿਲਾਂ ਤਾਂ ਸੋਚਦਾ ਹੀ ਆਦਮੀ, ਜੋ ਸੋਚਦਾ ਬੋਲ ਪੈਂਦਾ, ਜੋ ਕੀਤਾ ਤਾਂ ਕੁਝ ਨਹੀਂ ਬੋਲਿਆ ਹੀ ਹੈ ਨਾ। ਬੋਲਣਾ ਅਪਰਾਧ ਹੋ ਜਾਂਦਾ, ਬੋਲਣਾ ਅਪਰਾਧ ਨਹੀਂ ਹੋ ਜਾਂਦਾ। ਪਰ ਇੰਨਾ ਹੀ ਹੈ, ਸੰਸਾਰ ਨੂੰ ਬੋਲੇ ਤੋਂ ਪਤਾ ਲੱਗਦਾ, ਉਹਨੂੰ ਬਿਨਾਂ ਬੋਲੇ ਤੋਂ ਪਤਾ ਲੱਗ ਜਾਂਦਾ। ਸੰਸਾਰ 'ਚ ਅਪਰਾਧ ਜਦ ਬਣਦਾ ਜਾਂ ਬੋਲ ਕੇ ਪ੍ਰਗਟ ਕਰਦੇ ਹਾਂ ਅਸੀਂ, ਬਸ ਉਹ ਬਿਨਾਂ ਬੋਲੇ ਸਭ ਕੁਝ ਜਾਣਦਾ। ਜੋ ਅਸੀਂ ਸੋਚ ਲਿਆ ਬਿਨਾਂ ਬੋਲੇ ਤੇ ਜਾਣਦਾ। ਇਹ ਨਹੀਂ ਜੋ ਅਸੀਂ ਮੰਗਦੇ ਹਾਂ ਉਹੀ ਬਿਨਾਂ ਬੋਲੇ ਤੇ ਜਾਣਦਾ, ਜੋ ਅਸੀਂ ਗਲਤ ਸੋਚਦੇ ਉਹ ਵੀ ਬਿਨਾਂ ਬੋਲੇ ਤੇ ਜਾਣਦਾ, ਉਲਟੇ ਕੰਮ ਵੀ ਜਾਣਦਾ ਸਾਡੇ ਬਿਨਾਂ ਬੋਲੇ ਤੇ। ਹਾਂ, ਇਹ ਨਹੀਂ ਗੱਲ ਹੈ, ਇੱਕ ਪਾਸੇ ਦੇ ਹੀ ਅਰਥ ਨਹੀਂ ਹੈ। ਬਿਨ ਬੋਲੇ ਸਭ ਕੁਝ ਜਾਣਦਾ, ਦੋਵੇਂ ਪਾਸੇ ਵਾਲੇ ਅਰਥ ਲੱਗਣਗੇ। ਸ਼ਾਇਦ ਉਹ ਤੇ ਇੱਕ ਪਾਸੇ ਦੀ ਸਮਝਦੇ ਰਹੇ ਹੋਣ, ਇੱਕ ਪਾਸੇ ਦੇ ਨਹੀਂ ਦੂਏ ਪਾਸੇ ਦੇ ਵੀ ਨੇ।
ਜੇ ਬਿਨਾਂ ਬੋਲੇ ਵਾਲੇ ਅਰਥ ਕਰਾਂਗੇ ਤਾਂ ਸਾਨੂੰ ਫਾਇਦਾ, ਪਰ ਜਿਹੜੇ ਆਪਣੇ ਹੱਕ ਵਾਲੇ ਅਰਥ ਅਸੀਂ ਕਰਦੇ ਹਾਂ ਉਹੀ ਸਾਨੂੰ ਫਸਾਉਂਦੇ ਨੇ। ਬਿਨ ਬੋਲੇ ਸਭ ਕੁਝ ਜਾਣਦਾ। ਖਤਰਾ ਤਾਂ ਸਾਨੂੰ ਚੋਰੀ ਦਾ, ਬਿਨਾਂ ਬੋਲੇ ਜਾਣਨ ਦਾ। ਜਿਹੜੀ ਚੋਰੀ ਨਹੀਂ ਉਹਦਾ ਤਾਂ ਕੋਈ ਖਤਰਾ ਹੀ ਨਹੀਂ ਹੈ। ਹੁਣ ਚਾਹੇ ਬੋਲ ਕੇ ਦੱਸ ਦੋ, ਚਾਹੇ ਬਿਨਾਂ ਬੋਲ ਕੇ ਦੱਸ ਦੋ, ਉਹਦਾ ਤਾਂ ਕੋਈ ਰੌਲਾ ਨਹੀਂ। ਜਿਹੜੀਆਂ ਚੋਰੀਆਂ ਛਪਾਈਆਂ ਨੇ ਉਹਨਾਂ ਦਾ ਖਤਰਾ ਹੈ, ਬਿਨਾਂ ਬੋਲੇ ਜੇ ਜਾਣ ਲੈਂਦਾ। ਖਤਰਾ ਤਾਂ ਉਹਦਾ, ਉਹ ਖਤਰੇ ਵਾਲੇ ਅਰਥ ਕੀਤੇ ਨਹੀਂ ਦੂਏ ਗੱਲ। ਜਿਹਨਾਂ ਸਾਨੂੰ ਜਿਹਨਾਂ ਦਾ ਨੁਕਸਾਨ ਹੋਣਾ ਤਾਂ ਉਹਦਾ ਅਰਥ ਨਹੀਂ ਛੱਡਦੇ। ਫਿਰ ਨੁਕਸਾਨ ਤਾਂ ਹੋ ਹੀ ਜਾਂਦਾ, ਨੁਕਸਾਨ ਤਾਂ ਹੋ ਹੀ ਜਾਂਦਾ। ਤਾਂ ਨਹੀਂ ਲੋਕ ਹਟਦੇ ਸੋਚਣ ਤੋਂ ਕਿ ਨੁਕਸਾਨ ਵਾਲੇ ਅਰਥਾਂ ਵੱਲ ਗਏ ਨਹੀਂ ਹੈ ਜੀ। ਜੋ ਇਹ ਗਲਤ ਸੋਚਦਾ, ਵੇਦ ਵਿੱਚ ਲਿਖਿਆ ਹੋਇਆ ਮਨਸਾ ਪਾਪ, ਮਨਸਾ ਪਾਪ ਸਿਮਰਤੀ ਨੇ ਛੱਡ ਦਿੱਤਾ। ਇੱਥੋਂ ਕਹੇ ਪੰਡਤ ਪਾੜੀ ਬਾਟ, ਬਸ ਇੱਥੋਂ ਹੀ ਸਾਰਾ ਸਿਆਪਾ ਪਿਆ। ਮਨਸਾ ਪਾਪ ਛੱਡਤਾ, ਜੋ ਸੋਚਿਆ ਉਹੀ ਪਾਪ ਹੈ। ਉਹ ਕਹਿੰਦੇ ਜੋ ਸੋਚ ਲਿਆ ਪਾਪ ਹੋ ਗਿਆ, ਬਸ। ਵੇਦ ਇਹ ਕਹਿੰਦਾ, ਗੁਰਬਾਣੀ ਵੀ ਇਹ ਕਹਿੰਦੀ, ਜੋ ਸੋਚ ਲਿਆ ਪਾਪ। ਇਸ ਕਰਕੇ ਸੋਚਣਾ ਬੰਦ ਕੀਤਾ, ਸੋਚਿਆ ਸੋਚ ਨਾ ਹੋਵੇ। ਕੀ ਤੈਨੂੰ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਇਹ ਸੋਚੀ ਨਾ। ਜਿੰਨਾ ਮਰਜ਼ੀ ਸੋਚੀ ਜਾ, ਸਾਰਾ ਸੋਚਿਆ ਤੇਰਾ ਠੀਕ ਨਹੀਂ ਹੋ ਸਕਦਾ। ਜਦ ਤੱਕ ਚੱਲਣਾ ਹੀ ਭਾਣੇ ਚ ਹੈ। ਘੋੜਾ ਸਾਰਾ ਦਿਨ ਸੋਚੀ ਜਾਵੇ ਮੈਂ ਉਧਰ, ਮਾਲਕ ਦੀ ਮਰਜ਼ੀ ਹੈ, ਜਿੱਧਰੋਂ ਮਰਜ਼ੀ ਲੈ ਜਾਏ। ਮਤਾ ਕਰੇ ਪੱਛਮ ਕੇ ਤਾਂ ਪੂਰਬ ਕੇ ਤਾਂ ਹੀ ਪੱਛਮ ਹੀ ਲੈ ਜਾਏ। ਉਹ ਘੋੜੇ ਨੂੰ ਪੱਛਮ ਨੂੰ ਕਹੇ ਵੀ ਚੱਲ ਬਈ, ਕੀ ਉਹਦੀ ਸਾਰਾ ਦਿਨ ਦੀ ਸੋਚ ਦਾ ਕੀ ਫਾਇਦਾ ਹੋਇਆ ਬਈ। ਇੱਕ ਜਾਨਵਰ ਤੋਂ ਜ਼ਿਆਦਾ ਕੁਝ ਨਹੀਂ ਅਸੀਂ। ਜਿਵੇਂ ਸਾਡੇ ਸਾਹਮਣੇ ਜਾਨਵਰ ਨੇ, ਹੁਕਮ ਦੇ ਸਾਹਮਣੇ ਅਸੀਂ ਬਿਲਕੁਲ ਉਹੋ ਜਿਹੇ ਜਿਹੇ ਬਣੀਏ ਨਾ, ਫਿਰ ਹੁਕਮ ਮੰਨਿਆ ਜਾ ਸਕਦਾ। ਇਸ ਕਰਕੇ ਜਾਨਵਰਾਂ ਨੂੰ ਕੋਈ ਉਹ ਨਹੀਂ ਨਾ ਜੁਰਮ, ਸੋਚਦੇ ਹੀ ਤੇ ਕੱਲ੍ਹ ਆਊ ਦੇਖੀ ਜਾਓ, ਜਿੱਧਰੋਂ ਮਾਲਕ ਦੀ ਆਊ ਤੁਰ ਪਾਂਗੇ।
ਆਦੇਸੁ ਤਿਸੈ ਆਦੇਸੁ।
ਆਦੇਸ਼ ਤੇ ਸਹਿ ਆਦੇਸ਼, ਉਸ ਦੇ ਅੱਗੇ ਆਦੇਸ਼ ਹੈ, ਉਸ ਦੇ ਅੱਗੇ ਆਦੇਸ਼ ਦਾ ਮਤਲਬ ਹੈ ਸਰੈਂਡਰ ਹੋ ਜਾਣਾ।
ਨਮਸਕਾਰ ਕਰਨਾ ਅਸਲ ਦੇ ਵਿੱਚ ਬਹੁਤ ਛੋਟਾ ਲਫ਼ਜ਼। ਨਮਸਕਾਰ ਤਾਂ ਤੋਂ ਤਾਂ ਬਾਅਦ ਜਦ ਕਰਦੇ ਹੀ ਨੇ ਦੇਵੀ ਦੇਵ ਸਾਰਿਆਂ ਨੂੰ ਕਰਦੇ ਨੇ, ਆਦਮੀ ਨੂੰ ਵੀ ਕਰਦੇ ਨੇ।
ਲਾਮ
ਨਿਬੜ ਮਿਲਾ ਕੇ ਪਾਓ ਜੀ, ਜੇ ਦੇਖਿਆ ਗੁਰ ਸਿੱਖੜਾ ਇਸ ਨੇ ਮੈਨੂੰ ਮਿਲਾ ਕੇ ਪਾਓ ਜੀ।
ਲਾਮ ਲਾਮ
ਹਾਂ, ਸਲਾਮ ਜਵਾਬ ਦੋ ਮੈਂ ਕਰੇ, ਸਲਾਮ ਵੀ ਕਰਦਾ ਹੈ, ਗੱਲ ਵੀ ਨਹੀਂ ਮੰਨਦਾ, ਸਰੈਂਡਰ ਕਰ ਦੇਣਾ। ਆਦੇਸ਼ ਤੇ ਸੀ ਤਿਸੈ ਆਦੇਸ਼।
ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ।
ਆਦੇਸ਼ ਆਦੇਸ਼ ਅਸਲ 'ਚ ਅਸੀਂ ਹੁਕਮ ਨੂੰ ਕਹਿੰਦੇ ਹਾਂ ਆਦੇਸ਼ ਕਹਿੰਦੇ ਹਾਂ ਨਾ ਹਿੰਦੀ 'ਚ,
ਵੇਸ ਨੂੰ ਵੀ ਦੇਸ
ਹੁਕਮ ਨੂੰ ਵੀ ਆਦੇਸ਼, ਹੁਕਮ ਉਹਦਾ ਹੀ ਮੰਨਣਾ ਚਾਹੀਦਾ, ਉਹਦੇ ਹੁਕਮ 'ਚ ਰਹਿਣਾ ਚਾਹੀਦਾ। ਸਰੈਂਡਰ ਹੋ ਜਾਣਾ ਬਸ, ਉਹਦੇ ਅੱਗੇ ਆਪਣੇ ਆਪ ਨੂੰ ਸਰੈਂਡਰ ਕਰੋ। ਸਰੈਂਡਰ ਹੋਣਾ ਜਿਹੜਾ ਹੈ ਉਹਦੇ ਬਿਨਾਂ ਗੱਲ ਬਣਦੀ ਨਹੀਂ। ਆਤਮ ਸਮਰਪਣ ਕਰ ਦੇਣਾ, ਉਹਦੇ ਨਾਲ ਆਪਣੀ ਮਰਜ਼ੀ ਰਹਿੰਦੀ ਉਹ ਨਹੀਂ। ਫਿਰ ਜਾਨਵਰਾਂ ਦਾ ਆਤਮ ਸਮਰਪਣ ਹੁੰਦਾ ਹੈ, ਤਾਂ ਕਰਕੇ ਉਹਨਾਂ ਨੂੰ ਕੋਈ ਅਪਰਾਧ ਹੀ ਨਹੀਂ। ਬਿੱਲੀ ਸਾਰੀ ਜ਼ਿੰਦਗੀ ਚੂਹੇ ਮਾਰਦੀ ਹੈ, ਕੋਈ ਅਪਰਾਧ ਨਹੀਂ, ਕੋਈ ਪਾਪ ਨਹੀਂ ਹੁੰਦਾ। ਨਹੀਂ ਤਾਂ ਉਹਦਾ ਨਰਕ ਨੂੰ ਜਾਵੇ, ਫਿਰ ਥੱਲੇ ਨੂੰ ਜਾਵੇ, ਉੱਪਰ ਨੂੰ ਤਾਂ ਆ ਹੀ ਨਹੀਂ ਸਕਦੀ। ਹਰ ਜਨਮ 'ਚ ਬਿੱਲੀ ਨੇ ਪਾਪ ਕਰਨਾ ਤੇ ਬਿੱਲੀ ਬਣ ਕੇ ਫਿਰ ਉੱਤੇ ਨੂੰ ਆਦਮੀ ਕਿਵੇਂ ਬਣ ਜੂ? ਕਿੰਨੇ ਜਾਨਵਰ ਨੇ ਪਾਪ ਕਰਨ ਵਾਲੇ, ਜੀਆਂ ਕਾ ਆਹਾਰ ਜੀ ਨੇ, ਫਿਰ ਤਰੱਕੀ ਕਿਵੇਂ ਕਰ ਗਿਆ ਹੈ ਜਿਹੜੇ ਪਾਪ ਨੂੰ ਮੰਨਦੇ ਨੇ? ਬੁੱਧੀਹੀਨ ਨੇ ਅਸਲ 'ਚ। ਬੁੱਧੀਹੀਨ ਕੁਝ ਵੀ ਮੰਨ ਸਕਦੇ ਨੇ, ਉਹਨਾਂ ਨੂੰ ਮਾਫੀ ਹੈ। ਬੁੱਧੀਹੀਨ ਵਾਸਤੇ ਮਾਫੀ ਹੈ, ਕੁਝ ਵੀ ਸੋਚ ਸਕਦੇ ਨੇ, ਕੁਝ ਵੀ ਕਹਿ ਸਕਦੇ ਨੇ, ਕੁਝ ਵੀ ਮੰਨ ਸਕਦੇ ਨੇ। ਬੁੱਧੀਹੀਨ ਜੋ ਹੈ ਉਹ। ਇਹ ਬੁੱਧੀਹੀਨਾਂ ਦੀਆਂ ਮੱਤਾਂ ਨੇ ਬਣਾਈਆਂ ਹੋਈਆਂ, ਬੁੱਧਵਾਨਾਂ ਦੀਆਂ ਮੱਤਾਂ ਨਹੀਂ ਹੈ, ਵਿਦਵਾਨਾਂ ਦੀਆਂ ਮੱਤਾਂ ਨੇ। ਵਿਦਵਾਨ ਜਿੰਨਾ ਚਿਰ ਵਿਦਵਾਨ ਹੈ ਓਨਾ ਚਿਰ ਬੁੱਧੀਹੀਨ। ਕਿਹੜੀ ਬੁੱਧੀ? ਵਿਵੇਕ ਬੁੱਧੀਹੀਨ, ਪੂਰੀ ਬੁੱਧ ਨਹੀਂ ਹੋਈ। ਜਿੰਨਾ ਚਿਰ ਪੂਰੀ ਬੁੱਧ ਨਹੀਂ, ਉਹ ਪੂਰੀ ਬੁੱਧ ਤੋਂ ਹੀਨ ਹੈ ਨਾ, ਕਮੀ ਹੈ। ਬੁੱਧੀਹੀਨ ਦਾ ਮਤਲਬ ਇਹ ਨਹੀਂ ਬਿਲਕੁਲ ਬੁੱਧੀ ਹੈ ਨਹੀਂ। ਹੀਨ ਦਾ ਮਤਲਬ ਇਹ ਨਹੀਂ ਹੁੰਦਾ ਬਿਲਕੁਲ ਹੈ ਨਹੀਂ। ਅਸੀਂ ਚਾਹੇ ਉਹਦਾ ਮਤਲਬ ਇਹ ਸਮਝ ਲਈਏ। ਜਦੋਂ ਕਹੇ ਹੀਨੜੀ
ਨਹੀਂ
ਜਾਤ, ਹੀਨੜੀ ਮਤ ਮੇਰੀ ਜਾਤ ਜਵਾਬ, ਮਤ ਤਾਂ ਹੈਗੀ ਹੈ,
ਇੰਦੜੀ
ਮਤ ਤਾਂ ਹੈਗੀ ਹੈ, ਪਰ ਪੂਰੀ ਨਹੀਂ ਹੈ। ਮੱਤ ਤਾਂ ਹੈ ਹੀ, ਪੂਰੀ ਨਹੀਂ ਹੈ।
ਨਾਮ
ਹੀਨੜੀ ਦਾ ਮਤਲਬ ਬਿਲਕੁਲ ਹੈ ਨਹੀਂ, ਇਹ ਨਹੀਂ ਹੁੰਦਾ। ਅਸੀਂ ਅੱਜ ਦੀ ਸੈਂਸ ਵਿੱਚ ਜੋ ਮਰਜ਼ੀ ਵਰਤੀਏ ਇਸ ਲਫ਼ਜ਼ ਦੇ ਅਰਥ। ਅੱਜ ਦੀ ਸੈਂਸ ਤਾਂ ਹੀ ਹੈ ਜਿਹੜੇ ਬਾਅਦ ਦੇ ਵਿੱਚ ਲਫ਼ਜ਼ਾਂ ਦੇ ਅਰਥ ਬਦਲ ਜਾਂਦੇ ਹੁੰਦੇ। ਕਿਸੇ ਲਫ਼ਜ਼ ਤੇ ਜੇ ਮਤਭੇਦ ਹੋ ਜਾਂਦੇ ਵਿਦਵਾਨਾਂ ਦੇ ਹਿੰਦੂ ਹਿੰਦੂ ਮਤ ਚ, ਤਾਂ ਉਹਨਾਂ ਨੇ ਇਹ ਦੇਖਣਾ ਵੇਦ ਵਿੱਚ ਇਸ ਲਫ਼ਜ਼ ਦਾ ਕਿਸ ਸੈਂਸ ਵਿੱਚ ਵਰਤਿਆ ਹੋਇਆ। ਵੇਦ ਵਿੱਚ ਜਿਹੜੀ ਸੈਂਸ ਵਿੱਚ ਲਫ਼ਜ਼ ਵਰਤਿਆ ਹੋਇਆ ਉਹੀ ਅਰਥ ਹੋਣਗੇ। ਸਾਡੇ ਕੋਲ ਗੁਰਬਾਣੀ ਹੈ, ਜੋ ਗੁਰਬਾਣੀ ਦੇ ਸੈਂਸ ਵਿੱਚ ਲਫ਼ਜ਼ ਵਰਤੇ ਉਹੀ ਅਰਥ ਹੋਣਗੇ। ਅਸੀਂ ਇਹਨਾਂ ਲਫ਼ਜ਼ਾਂ ਦੇ ਅਰਥ ਹੋਰ ਡਿਕਸ਼ਨਰੀਆਂ 'ਚੋਂ ਲੈ ਲਏ, ਪੱਟੀ ਮੇਸ ਉੱਥੋਂ ਹੋਈ ਹੈ। ਕਿਤੇ ਕਿਸੇ ਡਿਕਸ਼ਨਰੀ 'ਚ ਕਿਸੇ ਲਫ਼ਜ਼ ਦਾ ਕੋਈ ਵੀ ਅਰਥ ਹੋਵੇ, ਗੁਰਬਾਣੀ 'ਚ ਕਿਸ ਸੈਂਸ ਵਿੱਚ ਵਰਤਿਆ ਹੋਇਆ, ਜਿੰਨੀ ਵਾਰ ਵੀ ਵਰਤਿਆ ਹੋਇਆ ਸਾਰਾ ਤੁਸੀਂ ਕੱਢ ਕੇ ਕੰਪਿਊਟਰ 'ਚੋਂ ਦੇਖ ਲਓ ਵੀ ਆਹ ਸੈਂਸ ਦੇ ਵਿੱਚ ਵਰਤਿਆ ਹੋਇਆ, ਇੱਥੋਂ ਹੀ ਅਰਥ ਕਰੋ ਉਹਦੇ। ਇਹ ਅਸੀਂ ਕੀਤਾ ਨਹੀਂ, ਕੁਝ ਦਾ ਕੁਝ ਹੋ ਗਿਆ। ਬਹੁਤ ਵੱਡਾ ਕਾਰਨ ਹੈ ਅਰਥਾਂ ਦੇ ਨਾ ਹੋਣ ਦਾ ਇਹ। ਡਿਕਸ਼ਨਰੀਆਂ ਲੈ ਕੇ ਹਿੰਦੀ ਦੀਆਂ ਲਾਗੂ ਕਰਤੀਆਂ, ਉਹ ਦਾ ਹੋਰੇ ਕੁਝ ਬਣ ਗਿਆ। ਇਸ ਕਰਕੇ ਵਿਦਵਾਨ ਬੁੱਧਵਾਨ ਨਹੀਂ ਹੁੰਦੇ। ਇਹ ਬੁੱਧਵਾਨਾਂ ਦੀ ਲਿਖੀ ਹੋਈ ਹੈ ਪੂਰੀ ਬੁੱਧ ਵਾਲਿਆਂ ਦੀ ਬਾਣੀ। ਵਿਦਵਾਨ ਪੂਰੀ ਬੁੱਧ ਨੂੰ ਕਿੱਥੋਂ ਸਮਝ ਲੈਣਗੇ? ਸਮਝਦੇ ਜਿਹੜੇ ਇੱਕ ਇੰਡੀਕੇਸ਼ਨ ਦਿੱਤੇ ਹੋਏ ਨੇ ਨਾ, ਵਿਦਵਾਨਾਂ ਵਾਸਤੇ ਹੀ ਦਿੱਤੇ ਹੋਏ। ਜਿਵੇਂ ਸੜਕ ਤੇ ਅਸੀਂ ਜਾਂਦੇ ਹਾਂ, ਇੰਡੀਕੇਟਰ ਹੁੰਦੇ ਨੇ ਲਿਖੇ ਹੋਏ, ਬੋਰਡ ਲਿਖੇ ਹੁੰਦੇ, ਇੱਥੇ ਪੁਲੀ ਹੈ, ਇੱਥੇ ਮੋੜ ਹੈ, ਇੱਥੇ ਉਹ ਹੈ। ਡਰਾਈਵਰ ਨੂੰ ਸਿਖਾਇਆ ਜਾਂਦਾ ਭਾਈ ਧਿਆਨ ਰੱਖੀ। ਡਰਾਈਵਰ ਨੇ ਜ਼ਰੂਰ ਦੇਖਣਾ ਹਰ ਇੰਡੀਕੇਟਰ ਨੂੰ, ਸਵਾਰੀ ਚਾਹੇ ਦੇਖੇ ਚਾਹੇ ਨਾ ਦੇਖੇ, ਡਰਾਈਵਰ ਕਾਹਦਾ ਜਿਹੜਾ ਦੇਖੇ ਨਾ। ਤੇ ਜਿਹੜਾ ਸਿੱਖ ਹੈ, ਪੜ੍ਹਦਾ ਬਾਣੀ, ਜਿਹਨੇ ਰਾਹ ਲੱਭਣਾ, ਜਿੰਨੇ ਇੰਡੀਕੇਟਰ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਜਦ ਵਿਦਿਆ ਸੋਧੇ ਤੱਤ ਲਹੇ ਲਿਖਿਆ ਸੀ, ਬਹੁਤ ਇੰਪੋਰਟੈਂਟ ਗੱਲ ਸੀ। ਆਪਣੀ ਵਿਦਿਆ ਜਿਹੜੀ ਅਸੀਂ ਪੜ੍ਹੀ ਆ ਉਹਨੂੰ ਸੋਧਣਾ, ਇਹ ਸੋਧੀ ਹੋਈ ਵਿਦਿਆ। ਲਿਖਿਆ ਹੋਇਆ ਇਹ ਵੀ ਹੱਥ ਹੈ, ਪੈਰ ਹੈ, ਕਰ ਹੈ, ਕਰ ਔਰ ਹੱਥ ਇੱਕ ਨਹੀਂ ਹੁੰਦੇ। ਇਹ ਸੋਧਣ ਦਾ ਮਤਲਬ ਹੈ। ਸੀਸ ਔਰ ਸਿਰ ਇੱਕ ਨਹੀਂ ਹੁੰਦੇ। ਸੀਸ ਵੱਢੇ ਤੇ ਵੀ ਜਿਉਂਦਾ ਰਹਿੰਦਾ, ਸਿਰ ਵੱਢੇ ਤੇ ਜਿਉਂਦਾ ਨਹੀਂ ਰਹਿੰਦਾ। ਸੀਸ ਵੱਢੇ ਕਰ ਬੈਸਣ ਦੀਜੈ, ਮੈਨੂੰ ਸਿਰ ਸੇਵ ਕਰੀਜੈ। ਸੀਸ ਵੱਢੇ ਤੇ ਵੀ ਜਿਉਂਦਾ ਰਹਿੰਦਾ, ਸਿਰ ਵੱਢੇ ਤੇ ਨਹੀਂ ਜਿਉਂਦਾ ਰਹਿੰਦਾ, ਕਿਉਂਕਿ ਸੀਸ ਨਿਰਾਕਾਰੀ ਸਰੀਰ ਦਾ, ਨਿਰਾਕਾਰੀ ਸਰੀਰ ਦਾ ਸੀਸ ਮਨ ਹੈ, ਹਉਮੈ ਹੈ।
ਹਉਮੈ ਇਹਦਾ ਸਿਰ, ਜਾਂ ਹਉਮੈ ਗਈ ਸਿਰ ਨੀਵਾਂ ਹੋ ਗਿਆ। ਸਰੈਂਡਰ ਹੁੰਦਾ ਸਿਰ ਨੀਵਾਂ ਹੋਏ ਤੇ ਵੱਡੇ ਤੇ ਹੀ। ਜਿੰਨਾ ਚਿਰ ਸਰੈਂਡਰ ਸਿਰ ਉੱਚਾ, ਸਰੈਂਡਰ ਕਿਵੇਂ ਹੋ ਜੂ? ਜਾਂ ਰਾਜਾ ਰਾਜੇ ਦੇ ਮੂਹਰੇ ਹਾਰ ਮੰਨਦਾ, ਨੀਵਾਂ ਹੁੰਦਾ ਕਿ ਨਹੀਂ ਹੁੰਦਾ? ਝੁਕਦਾ ਕਿ ਨਹੀਂ? ਜਾ ਕੇ ਸਿਰ ਝੁਕਾਉਂਦਾ। ਜਾਂ ਤਾਂ ਕਹਿੰਦਾ ਹਾਰ ਮੰਨ ਜਾ, ਨਹੀਂ ਸਿਰ ਨਹੀਂ ਲੜ, ਫਿਰ ਮਰਨ ਨੂੰ ਤਿਆਰ ਹੋ ਜਾ। ਅੱਤਵਾਦੀਆਂ ਨੂੰ ਵੀ ਇਹੀ ਕਹਿੰਦੇ ਨੇ, ਜਾਂ ਹਾਰ ਮੰਨ ਜੋ ਜਾਂ ਮਰਨ ਨੂੰ ਤਿਆਰ ਹੋ ਜਾਓ। ਹਾਰ ਮੰਨਣਾ ਵੀ ਸਿਰ ਵੱਢਣਾ ਹੈ। Gurmatt ਦੇ ਸਾਹਮਣੇ ਹਾਰ ਮੰਨਣੀ ਹੈ ਆਪਣੀ ਬੁੱਧ ਨੇ। ਸੰਸਾਰੀ ਬੁੱਧੀ, ਵਿਦਵਾਨ ਦੀ ਬੁੱਧੀ ਹਾਰ ਨਹੀਂ ਮੰਨਦੀ। Gurmatt ਦੇ ਸਾਹਮਣੇ ਹਾਰ ਨਹੀਂ ਮੰਨਦੀ। ਮਨ ਹਾਰ ਨਹੀਂ ਮੰਨਦਾ, ਬੜੀਆਂ ਦਲੀਲਾਂ ਦਿੰਦਾ। ਮਨ ਕੇ ਹਾਰੇ ਜੀਤ ਹੈ, ਮਨ ਕੇ ਜੀਤੇ ਹਾਰ, ਮਨ ਕੇ ਜੀਤੇ ਹਾਰ ਹੈ, ਮਨ ਕੇ ਹਾਰੇ ਜੀਤ। ਬੜੇ ਤਾਂ ਗੱਲ ਬਹੁਤ ਉਲਟ ਹੈ, ਵਿਦਵਾਨਾਂ ਦੇ ਹਿਸਾਬ ਨਾਲ ਬਹੁਤ ਉਲਟ ਗੱਲ ਹੈ। ਇਸ ਕਰਕੇ ਗੁਰਬਾਣੀ ਬਹੁਤ ਉਲਟ ਗੱਲ ਹੈ। ਇਹਦੀਆਂ ਤਾਂ ਇਹੋ ਜਿਹੀਆਂ ਊਟ ਪਟਾਂਗ ਗੱਲਾਂ ਨੇ ਵਿੱਚੋਂ ਲੋਕਾਂ ਨੂੰ ਐ ਲੱਗਦੀਆਂ ਨੇ ਲੈ ਵੀ ਇਹ ਕੋਈ ਇਹ ਤਾਂ ਹੋ ਹੀ ਨਹੀਂ ਸਕਦਾ।